ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ 12ਵੀਂ ਪ੍ਰੀਖਿਆ ਮਾਰਚ 2024 ਦੇ ਜਿਹੜੇ ਨਤੀਜੇ ਐਲਾਨੇ ਗਏ ਸੀਗੇ, ਜਿਹਦੇ ਵਿੱਚ ਉੱਚ ਕੋਟੀ ਦਾ ਜਿਹੜਾ ਸਥਾਨ ਹਾਸਲ ਕੀਤਾ meritorious ਸਕੂਲ ਬਠਿੰਡਾ ਦੇ ਵਿਦਿਆਰਥੀਆਂ ਨੇ। ਮੈਰਿਟ ਦੇ ਵਿੱਚ ਤੀਸਰਾ ਸਥਾਨ ਤੁਸੀਂ ਵੇਖ ਰਹੇ ਹੋਗੇ ਅਸ਼ਵਨੀ ਦਾ, ਸੁਰਿੰਦਰ ਕੁਮਾਰ ਵਿਦਿਆਰਥੀ ਜਿਹੜਾ ਪਿਤਾ ਦਾ ਨਾਮ, Senior Secondary Residential School for Meritorious Students Bathinda. ਤਸਵੀਰ ਨੂੰ ਨੇੜੇ ਕਰਕੇ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਬੱਚਾ ਜਿਹੜਾ ਬਠਿੰਡਾ ਸਕੂਲ ਦਾ ਜਿਹਨੇ ਤੀਸਰਾ ਸਥਾਨ ਹਾਸਲ ਕੀਤਾ ਗਾ। ਤੇ ਅੱਜ ਦੀ ਜਿਹੜੀ ਰਿਪੋਰਟ ਦੇ ਵਿੱਚ ਤੁਹਾਨੂੰ ਅਸੀਂ meritorious ਸਕੂਲ ਬਠਿੰਡਾ ਦੇ ਬੱਚਿਆਂ ਨੇ ਜਿਹੜੀਆਂ 23 ਮੈਰਿਟਾਂ ਦੇ ਵਿੱਚ ਜਿਹੜਾ ਆਪਣਾ ਸਥਾਨ ਬਣਾ ਲਿਆ। ਜ਼ਿਲ੍ਹੇ ਦੇ ਵਿੱਚੋਂ 30 ਮੈਰਿਟਾਂ ਆਈਆਂ ਨੇ ਬਠਿੰਡਾ ਦੇ ਵਿੱਚੋਂ, ਜਿਹਦੇ ਵਿੱਚੋਂ 23 ਮੈਰਿਟਾਂ ਇਕੱਲੇ meritorious ਸਕੂਲ ਬਠਿੰਡਾ ਦੇ ਵਿੱਚੋਂ ਆਈਆਂ ਨੇ। ਬੜੀ ਵੱਡੀ ਪ੍ਰਾਪਤੀ ਦੇਖਣ ਨੂੰ ਮਿਲ ਰਹੀ ਹੈ ਇੱਥੇ। ਅਖਬਾਰ ਦੀਆਂ ਸੁਰਖੀਆਂ ਲਗਾਤਾਰ ਜਿਹੜੀਆਂ ਇਹ ਬਣੀਆਂ ਹੋਈਆਂ ਨੇ। meritorious ਸਕੂਲ ਨੇ ਲਹਿਰਾਇਆ ਪਰਚਮ, 23 विद्यार्थियों ने स्टेट मेरिट में जगह बनाई, यहीं से निकला जिला टॉपर। ਸੋ ਬਹੁਤ ਚੱਕ ਤੇ ਫੱਟੇ ਲਿਖਿਆ ਖਬਰ ਦੇ ਵਿੱਚ। ਵਿਦਿਆਰਥੀਆਂ ਨੇ ਜਿਹੜਾ ਬੜਾ ਕਮਾਲ ਕਰਤੀ ਇੱਥੇ, ਜਿਹੜਾ 23 ਪੋਜੀਸ਼ਨਾਂ ਇੱਕ ਸਕੂਲ ਦੇ ਵਿੱਚੋਂ 23 ਮੈਰਿਟ ਹੋਲਡਰ ਬੱਚੇ ਜਿਹੜੇ, ਇਹ ਕਮਾਲ ਦੀ ਗੱਲ ਆ ਜਿਹੜੀ ਇੱਥੋਂ ਨਿਕਲੇ ਨੇਗੇ। 12ਵੀਂ ਚੋਂ ਬਠਿੰਡਾ ਚੋਂ 30 ਵਿਦਿਆਰਥੀ ਮੈਰਿਟ ਸੂਚੀ ਵਿੱਚ ਆਏ, ਜਿਹਦੇ ਵਿੱਚੋਂ 23 ਵਿਦਿਆਰਥੀ meritorious ਸਕੂਲ ਬਠਿੰਡਾ ਦੇ ਨੇ ਤੇ 6 ਵਿਦਿਆਰਥੀ ਹੋਰਨਾਂ ਸਰਕਾਰੀ ਸਕੂਲਾਂ ਦੇ ਤੇ ਇੱਕ ਨਿੱਜੀ ਸਕੂਲ ਦਾ ਵਿਦਿਆਰਥੀ। ਇਹਦੇ ਵਿੱਚ ਜਿਹੜਾ ਲਿਖਿਆ ਸਾਰੀ ਖਬਰ ਦੇ ਵਿੱਚ। ਇਹਦੇ ਵਿੱਚ ਤੁਸੀਂ ਵੇਖ ਰਹੇ ਹੋ ਵਿਦਿਆਰਥੀ meritorious ਸਕੂਲ ਬਠਿੰਡਾ ਦੇ ਅਸ਼ਵਨੀ ਕੁਮਾਰ ਤੇ ਪਾਇਲ ਕੁਮਾਰੀ, ਜਿਹਦੇ ਵਿੱਚ ਅਸ਼ਵਨੀ ਕੁਮਾਰ ਨੇ ਜਿਹੜਾ 499 ਅੰਕ ਪ੍ਰਾਪਤ ਕਰਕੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਤੀਜਾ ਸਥਾਨ ਹਾਸਲ ਕੀਤਾ ਸੀ ਤੇ ਪਾਇਲ ਕੁਮਾਰੀ ਪੁੱਤਰ ਰਾਮਾ ਸ਼ੰਕਰ ਨੇ 498 ਅੰਕ ਪ੍ਰਾਪਤ ਕਰਕੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਪੰਜਵਾਂ ਸਥਾਨ ਹਾਸਲ ਕੀਤਾ ਗਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਲਗਾਤਾਰ ਆਪਾਂ ਵੇਖ ਰਹੇ ਹਾਂ ਸਾਰੇ ਇਹ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਇਕਬਾਲ ਸਿੰਘ ਬੁੱਟਰ ਜੀ, ਉਹਨਾਂ ਨੇ ਵੀ ਜਿਹੜੀ ਇਹਦੇ ਵਿੱਚ ਵਧਾਈ ਦਿੱਤੀ ਆ ਸਾਰੇ ਜਿੰਨੇ ਵੀ ਜਿਹੜੇ meritorious ਸਕੂਲ ਬਠਿੰਡਾ ਦੇ ਵਿੱਚ ਪੋਜੀਸ਼ਨਾਂ ਆਈਆਂ ਨੇ, ਹੋਰਨਾਂ ਸਕੂਲਾਂ 'ਚ ਆਈਆਂ ਨੇ। ਤੇ ਸੰਸਥਾ ਦੇ ਮੁਖੀ ਪ੍ਰਿੰਸੀਪਲ ਡਾਕਟਰ ਗੁਰਦੀਪ ਸਿੰਘ ਸਿੱਧੂ ਨੇ ਵੀ ਇਹਨਾਂ ਨਤੀਜਿਆਂ ਦਾ ਜਿਹੜਾ ਸਮੁੱਚਾ ਸਿਹਰਾ ਸਟਾਫ ਮੈਂਬਰਾਂ ਤੇ ਵਿਦਿਆਰਥੀਆਂ ਦੇ ਸਿਰ ਬੰਨ੍ਹਿਆ ਗਾ ਵੀ ਬਹੁਤ ਮਿਹਨਤ ਕਰਵਾਈ ਜਾਂਦੀ ਹੈ ਇਹਨਾਂ ਬੱਚਿਆਂ ਨੂੰ। ਤਾਂ ਮੈਰਿਟ ਸੂਚੀ ਵਿੱਚ ਆਉਣ ਵਾਲੇ ਵਿਦਿਆਰਥੀ ਰਾਹੁਲ ਕੁਮਾਰ, ਅੰਕਿਤ, ਸ਼ਿਵਰਾਜ, ਨਵੀਨ ਕੁਮਾਰ, ਵਿਸ਼ਾਲ, ਅਕਬਰ, ਮੋਹਿਤ। ਅੱਗੇ ਸਾਰਿਆਂ ਦੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਵੀ ਦਿਖਾਵਾਂਗੇ ਅਸੀਂ, ਕਿਸ ਤਰ੍ਹਾਂ ਦੇ ਨਾਲ ਜਿਹੜੇ ਵਿਦਿਆਰਥੀ ਮੈਰਿਟ ਵਿੱਚ ਆਏ। ਵੇਖ ਰਹੇ ਹੋ ਅੱਗੇ ਸਾਰੇ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ ਇਸ ਚੀਜ਼ ਦਾ ਸ਼ਿੰਗਾਰ ਵੀ। 12ਵੀਂ ਦਾ ਨਤੀਜਾ, meritorious ਸਕੂਲ ਨੇ ਮੈਰਿਟਾਂ 'ਚ ਮਾਰਿਆ ਮਾਰਕਾ। ਜ਼ਿਲ੍ਹੇ ਦੀਆਂ 30 ਮੈਰਿਟਾਂ 'ਚੋਂ 23 ਇਕੱਲੇ meritorious ਸਕੂਲ ਦੀਆਂ। ਦੇਖੋ ਜੀ, ਤੁਸੀਂ ਤਸਵੀਰਾਂ ਵੇਖ ਰਹੇ ਹੋਗੇ ਸਾਰਿਆਂ ਦੇ ਵਿੱਚ ਜਿਹੜੀ ਅਖਬਾਰਾਂ ਵਿੱਚ ਸਾਰੀ ਗੱਲ ਇਹ ਆਈ ਹੋਈ ਆ ਵੀ meritorious ਸਕੂਲ ਬਠਿੰਡਾ ਦਾ ਜਿਹੜਾ, ਜਿਹਦੇ ਵਿੱਚੋਂ ਜ਼ਿਲ੍ਹੇ ਵਿੱਚੋਂ 30 ਮੈਰਿਟਾਂ ਵਿੱਚੋਂ 23 ਮੈਰਿਟਾਂ ਵਿੱਚ ਸਥਾਨ ਹਾਸਲ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਬਣ ਜਾਂਦੀ ਹੈਗੀ। ਸਾਰੇ ਵਿਦਿਆਰਥੀਆਂ ਦੇ ਅੰਕ ਜਿਹੜੇ ਦੱਸੇ ਹੋਏ ਨੇ, ਅੱਗੇ ਫੋਟੋਆਂ ਦੇ ਜ਼ਰੀਏ ਵੀ ਤੁਹਾਨੂੰ ਜਿਹੜੀਆਂ ਸਾਰੀਆਂ ਦਿਖਾਵਾਂਗੇ ਕਿਹੜੇ ਬੱਚੇ ਨੇ ਕਿੰਨੇ ਅੰਕ ਜਿਹੜੇ ਪ੍ਰਾਪਤ ਕੀਤੇ ਨੇ। ਲਗਾਤਾਰ ਜਿਹੜੀ ਮੁੰਡਿਆਂ ਨੇ ਮਾਰੀ ਬਾਜੀ, ਇਸ ਤਰ੍ਹਾਂ ਦੇ ਨਾਲ ਵਿਦਿਆਰਥੀ ਤੇ ਸਟਾਫ ਦੀ ਮਿਹਨਤ ਦਾ ਨਤੀਜਾ, ਪ੍ਰਿੰਸੀਪਲ ਸਰ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈਗਾ ਵੀ ਕਿਸ ਤਰ੍ਹਾਂ ਦੇ ਨਾਲ ਉੱਥੇ ਜਿਹੜਾ ਵਧਾਈ ਵੀ ਦਿੱਤੀ ਗਈ ਮੌਕੇ 'ਤੇ ਜਿਹੜੇ ਲੈਕਚਰਰ ਮੌਜੂਦ ਸੀਗੇ, ਜਿਹਦੇ ਵਿੱਚ ਨਾਮ ਜਿਹੜੇ ਵੱਖਰੇ ਵੱਖਰੇ ਲਿਖੇ ਗਏ ਨੇ ਸਾਰੇ। ਤਾਂ ਵੇਖ ਰਹੇ ਹੋ ਤੁਸੀਂ ਅੱਗੇ ਜਿਹੜਾ ਉਹ ਵਿਦਿਆਰਥੀ ਅਸ਼ਵਨੀ, ਜਿਹਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਮਾਪਿਆਂ ਦੇ ਵੱਲੋਂ, ਬਹੁਤ ਖੁਸ਼ ਮਿਜਾਜ ਦਿਖਾਈ ਦੇ ਰਹੇ ਨੇਗੇ, ਕਿਉਂਕਿ ਤੀਜਾ ਸਥਾਨ ਹਾਸਲ ਕਰਨਾ ਪੰਜਾਬ ਦੀ ਮੈਰਿਟ ਦੇ ਵਿੱਚੋਂ ਬਹੁਤ ਵੱਡੀ ਗੱਲ ਆ। 499 ਅੰਕ ਹਾਸਲ ਕੀਤੇ 500 ਦੇ ਵਿੱਚੋਂ, ਬਹੁਤ ਵੱਡੀ ਜਿਹੜੀ ਇੱਥੇ ਆਪਾਂ ਵੇਖ ਰਹੇ ਹਾਂਗੇ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕੀਤੀ ਜਾ ਰਹੀ ਹੈਗੀ। ਅੱਗੇ ਵੇਖ ਰਹੇ ਹੋ ਜਿਹੜੀਆਂ ਤਸਵੀਰਾਂ ਤੁਸੀਂ ਲਗਾਤਾਰਤਾ ਦੇ ਵਿੱਚ ਤਸਵੀਰ ਦੇ ਵਿੱਚ ਵੇਖ ਰਹੇ ਹੋ ਤੁਸੀਂ ਅਕਬਰ ਸਿੰਘ ਨੂੰ, ਬੱਚੇ ਨੂੰ, ਜੋ ਕਿ ਇਕੱਲੇ ਇਕੱਲੇ ਬੱਚੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਵੱਡੀਆਂ ਤਸਵੀਰਾਂ ਕਰਕੇ। ਰੈਂਕ ਨੰਬਰ 10 ਆਇਆ ਜਿਹਦਾ, 491 ਨੰਬਰ ਪ੍ਰਾਪਤ ਕੀਤੇ ਆ ਇਸ ਬੱਚੇ ਨੇ, ਪਲੱਸ 2 ਕਾਮਰਸ ਵੀ ਦਾ, ਬਠਿੰਡੇ ਦਾ, meritorious ਸਕੂਲ ਬਠਿੰਡਾ ਦਾ। ਤਾਂ ਸਟਾਫ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਜਿਹੜੀ ਖੁਸ਼ੀ ਮਨਾਈ ਜਾ ਰਹੀ ਆ, ਤਾਂ ਇਸ ਤਰ੍ਹਾਂ ਪ੍ਰਿੰਸੀਪਲ ਸਰ ਤੇ ਸਮੂਹ ਸਟਾਫ ਤੇ ਵਿਦਿਆਰਥੀਆਂ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਖੁਸ਼ੀ ਮਨਾਉਣੀ ਵੀ ਚਾਹੀਦੀ ਹੈ, ਕਿਉਂਕਿ 23 ਮੈਰਿਟਾਂ ਆਉਣੀਆਂ ਇਕੱਲੇ ਇੱਕ ਸਕੂਲ ਦੇ ਵਿੱਚੋਂ ਤੇ ਬੜੀ ਵੱਡੀ ਗੱਲ ਬਣ ਜਾਂਦੀ ਹੈਗੀ ਇਹ। ਤਾਂ ਲਗਾਤਾਰਤਾ ਦੇ ਵਿੱਚ ਵੇਖ ਰਹੇ ਹੋ ਤੁਸੀਂ ਤਸਵੀਰਾਂ, ਕਿਸ ਤਰ੍ਹਾਂ ਵਿਦਿਆਰਥਣਾਂ ਜਿਹੜੀਆਂ ਖੁਸ਼ ਮਿਜਾਜ ਦਿਖਾਈ ਦੇ ਰਹੀਆਂ ਨੇਗੀਆਂ। ਸੋ ਲਗਾਤਾਰ ਬੱਚਿਆਂ ਦੇ ਵੱਲੋਂ ਭੰਗੜੇ ਪਾਏ ਜਾ ਰਹੇ ਨੇਗੇ, ਕਿਉਂਕਿ ਵੱਡੀ ਜਿੱਤ ਜਿਹੜੀ ਇੱਕ ਜਿਹੜੀ ਪੜ੍ਹਾਈ ਦੇ ਵਿੱਚ ਸਾਨੂੰ ਹੁੰਦੀ ਦਿਖਾਈ ਦੇ ਰਹੀ ਹੈਗੀ। 30 ਦੇ ਵਿੱਚੋਂ 23 ਮੈਰਿਟਾਂ ਲੈ ਕੇ ਜਾਣੀਆਂ ਆਪਣੇ ਆਪ ਦੇ ਵਿੱਚ ਇੱਕ ਅਹਿਮ ਰਿਕਾਰਡ ਸਥਾਪਿਤ ਕਰਨ ਵਾਲੀ ਗੱਲ ਹੈਗੀ। ਸੋ ਕਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਦੇਖੋ ਤੁਸੀਂ ਖੁਸ਼ੀ ਦੇ ਵਿੱਚ ਭੰਗੜੇ ਪਾ ਰਹੇ ਨੇਗੇ ਤੇ ਆਪਣੀ ਖੁਸ਼ੀ ਨੂੰ ਜਿਹੜਾ ਪ੍ਰਗਟ ਕਰ ਰਹੇ ਨੇਗੇ। ਲਗਾਤਾਰ ਤੁਸੀਂ ਜਿਹੜਾ ਇਹ ਵੀਡੀਓ ਦੇ ਰੂਪ ਦੇ ਵਿੱਚ ਦੇਖ ਰਹੇ ਹੋਗੇ, ਇਸ ਤਰ੍ਹਾਂ ਦੇ ਨਾਲ ਜਿਹੜੀ ਆਪਣੀ ਖੁਸ਼ੀ ਨੂੰ ਜ਼ਾਹਿਰ ਕੀਤਾ ਜਾ ਰਿਹਾ ਹੈਗਾ। ਅੱਗੇ ਵਿਦਿਆਰਥਣਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਖੁਸ਼ੀ ਨੂੰ ਜ਼ਾਹਿਰ ਕੀਤਾ ਜਾ ਰਿਹਾ ਹੈਗਾ, ਵਿਕਟਰੀ ਦੇ ਨਿਸ਼ਾਨ ਬਣਾਏ ਜਾ ਰਹੇ ਨੇ। ਬਹੁਤ ਜਿਹੜੀਆਂ ਮੈਰਿਟਾਂ ਇਹਦੇ ਵਿੱਚੋਂ ਆਈਆਂ ਨੇਗੀਆਂ, ਬਹੁਤ ਮਾਣ ਵਾਲੀ ਗੱਲ ਜਿਹੜੀ ਇੱਥੇ ਪੂਰੇ ਬਠਿੰਡੇ ਜ਼ਿਲ੍ਹੇ ਲਈ, ਪੂਰੇ ਪੰਜਾਬ ਲਈ ਕਹਾਂਗੇ, ਤੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਜਾਂਦੀ ਹੈ meritorious ਸਕੂਲਾਂ ਦੇ ਵਿੱਚ। ਤੇ ਲਗਾਤਾਰਤਾ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਰਹੇ ਹੋ, ਸੁਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ, ਰੈਂਕ ਨੰਬਰ 13, ਇਸ ਵਿਦਿਆਰਥੀ ਦੇ 488 ਨੰਬਰ ਆਏ ਜੀ 500 ਦੇ ਵਿੱਚੋਂ। meritorious ਸਕੂਲ ਦੀਆਂ ਤਸਵੀਰਾਂ ਤੁਸੀਂ ਵਿਦਿਆਰਥੀਆਂ ਨਾਲ ਲਗਾਤਾਰ ਦੇਖ ਰਹੇ ਹੋ। ਹਿਮਾਂਸ਼ੂ ਦੀ ਤਸਵੀਰ ਹੈ, 11 ਨੰਬਰ ਮੈਰਿਟ ਹੈ, 490 ਨੰਬਰ ਆਏ ਇਸ ਬੱਚੇ ਦੇ। ਅਗਲੀ ਤਸਵੀਰ ਦੇਖ ਰਹੇ ਹੋ ਤੁਸੀਂ ਨਵੀਨ ਕੁਮਾਰ ਦੀ, ਰੈਂਕ ਨੰਬਰ 9 ਆਇਆ ਇਸ ਬੱਚੇ ਦਾ, ਨਵੀਨ ਕੁਮਾਰ ਦੀ ਤਸਵੀਰ। ਅੱਗੇ ਪਾਇਲ ਕੁਮਾਰੀ ਦੀ ਤਸਵੀਰ ਦੇਖੀ ਜਾ ਰਹੀ ਹੈਗੀ, ਜਿਹੜੀ 498 ਆਏ ਇਸ ਬੱਚੇ ਦਾ ਰੈਂਕ ਨੰਬਰ 3 ਹੈ। ਲਗਾਤਾਰ ਵੇਖ ਰਹੇ ਹੋ ਤੁਸੀਂ ਜਿਹੜਾ ਅੱਗੇ ਰਿਤਿਕਾ ਦੇ 487 ਨੰਬਰ ਨੇ ਜੀ, ਮੈਰਿਟ ਹੋਲਡਰ ਬੱਚੇ ਸਾਰੇ ਜਿਨ੍ਹਾਂ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਸਿਮਰਜੀਤ ਕੌਰ ਕੁਮਾਰਸੇ ਦੀ, ਮੈਰਿਟ ਹੋਲਡਰ ਬੱਚੇ ਸਾਰੇ। ਅੱਗੇ ਹੈ ਅਮਨਦੀਪ ਕੌਰ, ਜਿਹੜੇ ਮੈਰਿਟ ਹੋਲਡਰ ਬੱਚੇ ਨੇ ਸਾਰੇ ਜੀ, ਲਗਾਤਾਰ ਵੇਖ ਰਹੇ ਹੋਗੇ ਤੁਸੀਂ।
499 ਅੰਕ ਪ੍ਰਾਪਤ ਕੀਤੇ ਨੇ ਸਿਮਰਜੀਤ ਨੇ। ਅੱਗੇ ਜਿਹੜਾ ਵਿਦਿਆਰਥੀਆਂ ਦੀ ਜਿਹੜੀ ਤਸਵੀਰ ਪੋਸਟਰ ਦੇ ਵਿੱਚ ਦੇਖ ਰਹੇ ਹੋ ਤੁਸੀਂ, Senior Secondary Residential School for Meritorious Students Bathinda, third position in Punjab, overall 23 students in merit। Merit ਦੇ ਵਿੱਚ ਜਿਹੜੇ ਓਵਰਆਲ 23 ਬੱਚੇ ਆਏ ਹੋਏ ਨੇਗੇ। ਲਗਾਤਾਰ ਤਸਵੀਰਾਂ ਵੇਖ ਰਹੇ ਹੋ ਤੁਸੀਂ। ਅਸ਼ਵਨੀ, ਪਾਇਲ ਕੁਮਾਰੀ ਤੀਸਰਾ ਰੈਂਕ, ਰਾਹੁਲ ਸੱਤਵਾਂ ਰੈਂਕ, ਅੰਕਿਤ ਸੱਤਵਾਂ, ਸ਼ਿਵਰਾਜ, ਨਵੀਨ ਕੁਮਾਰ, ਇਹ ਬੱਚਿਆਂ ਦੀਆਂ ਜਿਹੜੇ ਤਸਵੀਰਾਂ ਲਗਾਤਾਰ ਤੁਸੀਂ ਵੇਖ ਰਹੇ ਹੋ। ਵਿਸ਼ਾਲ, ਅਕਬਰ, ਮੋਹਿਤ, ਯੁਵਰਾਜ, ਹਿਮਾਂਸ਼ੂ, ਗੁਰਦੀਪ ਸਿੰਘ, ਸਿਮਰਜੀਤ ਕੌਰ, ਸੁਪਨਦੀਪ, ਨੀਰਜ, ਸੁਮਨਪ੍ਰੀਤ, ਅਮਨਦੀਪ, ਹਰਮਨ, ਰਿਤਿਕਾ, ਸੁਖਨਜੀਤ, ਪਲਕਪ੍ਰੀਤ, ਨਿਤਿਨ, ਸਾਰੇ ਬੱਚੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਪੋਸਟਰ ਦੇ ਵਿੱਚ, ਜਿਹੜਾ ਬਕਾਇਦਾ ਤੌਰ ਤੇ ਪੋਸਟਰ ਬਣਾਇਆ ਗਿਆ, ਇਹ ਬੜੀ ਵੱਡੀ ਜਿਹੜੀ ਇੱਥੇ ਪ੍ਰਾਪਤੀ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ। ਲਗਾਤਾਰ ਵਿਦਿਆਰਥੀਆਂ ਤਸਵੀਰਾਂ ਸਾਰਿਆਂ ਦੀਆਂ ਵੇਖ ਰਹੇ ਹੋ ਤੁਸੀਂ। ਪਾਇਲ ਕੁਮਾਰੀ ਦੀ ਤਸਵੀਰ ਹੈ, ਇਸ ਬੱਚੇ ਨੇ ਜਿਹੜਾ ਉੱਚ ਕੋਟੀ ਦਾ ਸਥਾਨ ਹਾਸਲ ਕੀਤਾ ਗਾ। ਅੱਗੇ ਹੈ ਅਸ਼ਵਨੀ, ਜਿਸ ਵਿਦਿਆਰਥੀ ਨੇ ਤੀਸਰਾ ਸਥਾਨ ਹਾਸਲ ਕੀਤਾ ਗਾ ਬੋਰਡ ਮੈਰਿਟ ਦੇ ਵਿੱਚੋਂ। ਦੋ ਬੱਚਿਆਂ ਦੇ 400 ਜਿਹੜੇ ਬਣਦੇ ਸੀਗੇ, 500 ਨੰਬਰ ਸੀਗੇ। ਇਸ ਤਰ੍ਹਾਂ ਦੇ ਨਾਲ ਇਸ ਬੱਚੇ ਦਾ ਜਿਹੜਾ ਤੀਸਰਾ ਸਥਾਨ ਸੀਗਾ ਬੋਰਡ ਦੀ। meritorious ਸਕੂਲ ਬਠਿੰਡਾ ਦੇ 23 ਵਿਦਿਆਰਥੀ ਮੈਰਿਟ ਲਿਸਟ ਵਿੱਚ, ਬਹੁਤ ਵੱਡੀ ਜਿਹੜੀ ਪ੍ਰਾਪਤੀ ਦੇਖਣ ਨੂੰ ਮਿਲ ਰਹੀ ਆ। ਅੱਗੇ ਹੈ meritorious ਸਕੂਲ ਬਠਿੰਡਾ ਦਾ ਸ਼ਾਨਦਾਰ ਨਤੀਜਾ, ਪੰਜਾਬ ਭਰ ਵਿੱਚ ਤੀਸਰਾ ਸਥਾਨ, ਮੈਰਿਟ ਸੂਚੀ ਵਿੱਚ ਪਹਿਲੇ ਪੰਜ ਸਥਾਨਾਂ ਚੋਂ ਦੋ ਸਥਾਨਾਂ ਤੇ meritorious ਸਕੂਲ ਬਠਿੰਡਾ ਕਾਬਜ਼। ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ meritorious ਸਕੂਲ ਬਠਿੰਡਾ ਦਾ ਸ਼ਾਨਦਾਰ ਨਤੀਜਾ, ਜ਼ਿਲ੍ਹਾ ਬਠਿੰਡਾ ਵਿੱਚ ਪਹਿਲਾ ਸਥਾਨ ਤੇ ਜ਼ਿਲ੍ਹੇ ਦੀਆਂ ਕੁੱਲ 30 ਮੈਰਿਟਾਂ ਵਿੱਚੋਂ 23 meritorious ਸਕੂਲ ਬਠਿੰਡਾ ਦੇ ਨਾਮ। ਵੇਖ ਰਹੇ ਹੋ ਤੁਸੀਂ ਸਾਰੇ ਜਿਹੜੀਆਂ ਤਸਵੀਰਾਂ ਹੈ। ਸੁਖਨਜੀਤ ਰੈਂਕ ਨੰਬਰ 14, ਯੁਵਰਾਜ ਸਿੰਘ ਰੈਂਕ ਨੰਬਰ 10, ਮੋਹਿਤ ਕੁਮਾਰ। ਤਾਂ ਇੱਕ ਤਰ੍ਹਾਂ ਦੀ ਝੜੀ ਲਾਤੀ ਇਹਨਾਂ ਬੱਚਿਆਂ ਨੇ ਮੈਰਿਟ ਦੇ ਵਿੱਚ। ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਬੱਚਿਆਂ ਨੇ ਤੇ ਸਟਾਫ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਪ੍ਰਿੰਸੀਪਲ ਸਰ ਦੀ ਅਗਵਾਈ ਦੇ ਵਿੱਚ, ਜੋ ਕਿ ਦਿਨ ਰਾਤ ਇੱਥੇ ਇਹ ਸਕੂਲ ਰੈਜ਼ੀਡੈਂਸੀ ਸਕੂਲ ਨੇ, ਰਿਹਾਇਸ਼ੀ ਸਕੂਲ ਨੇ, ਬੱਚੇ ਦਿਨ ਰਾਤ ਵਿੱਚ ਹੀ ਰਹਿੰਦੇ ਆ, ਮੁਫਤ ਖਾਣਾ, ਮੁਫਤ ਪੜ੍ਹਾਈ, ਮੁਫਤ ਰਿਹਾਇਸ਼। ਤੇ ਗੁਰਦੀਪ ਸਿੰਘ 499 ਅੰਕ ਪ੍ਰਾਪਤ ਕੀਤੇ ਜੀ, ਨਿਤਿਨ ਕੁਮਾਰ 487, ਹਰਮਨ ਸਿੰਘ ਰੈਂਕ ਨੰਬਰ 14 487। ਲਗਾਤਾਰ ਜਿਹੜੀ ਝੜੀ ਲਾਈ ਹੋਈ ਹੈ ਬੱਚਿਆਂ ਨੇ ਇਹਨਾਂ ਨੇ ਮੈਰਿਟਾਂ ਦੇ ਵਿੱਚ। ਸ਼ਿਵਰਾਜ ਸਿੰਘ 492। ਸੋ ਬੜੀ ਵੱਡਾ ਜਿਹੜਾ ਇੱਥੇ ਦੇਖ ਰਹੇ ਆਪਾਂ ਉੱਦਮ ਹੈ ਜਿਹੜਾ ਇੱਕ ਤਰੀਕੇ ਦਾ ਬੱਚਿਆਂ ਦਾ ਪੜ੍ਹਾਈ ਦੇ ਵੱਲ। ਰਾਹੁਲ ਹੈ, 494 ਅੰਕ ਪ੍ਰਾਪਤ ਕੀਤੇ ਰਾਹੁਲ ਨੇ। ਅੱਗੇ ਅੰਕਿਤ ਹੈ, 494 ਅੰਕ ਪ੍ਰਾਪਤ ਕੀਤੇ 500 ਦੇ ਵਿੱਚੋਂ। ਅੱਗੇ ਹਰਸ਼ ਹੈ, 499 ਅੰਕ ਪ੍ਰਾਪਤ ਕੀਤੇ ਜੀ। ਅੱਗੇ ਅੰਕਿਤ ਹੈ ਜਿਹੜਾ। ਫੇਰ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਇਹ ਵਿਦਿਆਰਥੀ ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਆਲੀਸ਼ਾਨ ਗਰਾਊਂਡ, ਬੱਚਿਆਂ ਦੇ ਖੇਡਣ ਦੀ ਵਿਵਸਥਾ ਕੀਤੀ ਗਈ ਹੈ। ਪੜ੍ਹਨ ਦੇ ਨਾਲ ਨਾਲ ਬੱਚੇ ਖੇਡਾਂ ਦੇ ਵਿੱਚ ਵੀ ਬਾਜੀ ਮਾਰਦੇ ਆ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦੇ ਨਾਲ ਪੋਸਟਰ ਮੁਕਾਬਲੇ ਕਰਵਾਏ ਜਾਂਦੇ ਆ ਵੱਖਰੇ ਵੱਖਰੇ ਇਹਨਾਂ ਸਕੂਲਾਂ ਦੇ ਵਿੱਚ। ਵਿਦਿਆਰਥੀ ਪੜ੍ਹਾਈ ਦੇ ਵਿੱਚ ਤਾਂ ਪੋਜੀਸ਼ਨਾਂ ਪ੍ਰਾਪਤ ਕਰਦੀ ਆਪਾਂ ਦੇਖਿਆ ਗਾ, ਇਸ ਤੋਂ ਇਲਾਵਾ ਜਿਹੜਾ ਖੇਡਾਂ ਦੇ ਵਿੱਚ ਵੀ ਬਲਾਕ ਪੱਧਰੀ ਮੁਕਾਬਲੇ, ਜਿਹੜੇ ਜ਼ਿਲ੍ਹਾ ਪੱਧਰੀ ਮੁਕਾਬਲੇ ਆ, ਵਿਦਿਆਰਥਣਾਂ ਜਿਹੜਾ ਪੂਰਾ ਜਿਹੜਾ ਇਹਦੇ ਵਿੱਚ ਭਾਗ ਲੈਂਦੀਆਂ ਨੇ ਸਾਰੇ ਵਿਦਿਆਰਥੀ। ਤੁਸੀਂ ਵੇਖ ਰਹੇ ਹੋ ਵੱਖ-ਵੱਖ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਰਾਣੀ ਲਕਸ਼ਮੀ ਬਾਈ ਆਤਮਾ ਰਕਸ਼ਾ ਪ੍ਰਕਾਸ਼ਨਾ ਡਿਫੈਂਸ ਟ੍ਰੇਨਿੰਗ, ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ। ਕਿਸ ਤਰ੍ਹਾਂ ਦੇ ਨਾਲ ਜਿਹੜੇ ਬੱਚੇ ਐਥਲੈਟਿਕ ਮੀਟ ਦੇ ਵਿੱਚ ਦੇਖ ਰਹੇ ਹਾਂ ਆਪਾਂ, ਰੱਸਾਕੱਸੀ ਦੇ ਮੁਕਾਬਲੇ ਹੋ ਰਹੇ ਆ ਤੇ ਵੱਖ-ਵੱਖ ਪ੍ਰਾਪਤੀਆਂ ਇਹਨਾਂ ਦੀਆਂ ਬੱਚਿਆਂ ਦੀਆਂ ਆਪਾਂ ਨੂੰ ਲਗਾਤਾਰਤਾ ਦੇ ਵਿੱਚ ਦੇਖਣ ਨੂੰ ਜਿਹੜੀਆਂ ਮਿਲ ਰਹੀਆਂ ਨੇਗੀਆਂ। ਸੋ ਬੜਾ ਵੱਡਾ ਜਿਹੜਾ ਇਤਿਹਾਸ ਸਿਰਜਿਆ ਗਾ meritorious ਸਕੂਲ ਬਠਿੰਡਾ ਨੇ 23 ਪੋਜੀਸ਼ਨਾਂ ਲੈ ਕੇ, ਤਾਂ ਬਹੁਤ ਵੱਡੀ ਜਿਹੜੀ ਆਪਾਂ ਨੂੰ ਇੱਥੇ ਕਾਮਯਾਬੀ ਵਾਲੀ ਗੱਲ ਜਿਹੜੀ ਦਿਖਾਈ ਦੇ ਰਹੀ ਆ। ਉਹ ਬੱਚੇ ਵੀ ਨੇ ਜਿਹੜੇ ਜਾਪਾਨ ਜਾ ਕੇ ਆਏ ਆ, ਬਹੁਤ ਗਰੀਬ ਘਰ ਦੀ ਕੁੜੀ ਜਿਹੜੀ ਜਾਪਾਨ ਜਾ ਕੇ ਆਈ ਆ ਸਪਨਾ, ਜਿਸ ਨੇ ਸੁਪਨਾ ਪੂਰਾ ਕੀਤਾ ਆਪਣਾ। ਪੂਰੀ ਜਿਹੜੀ ਖੁਸ਼ੀ ਮਨਾਈ ਗਈ ਸੀ ਉਸ ਟਾਈਮ 'ਤੇ ਵੀ ਸਕੂਲ ਦੇ ਵਿੱਚ। ਮਾਨਯੋਗ ਡੀਸੀ ਸਾਹਿਬ ਨੇ ਜਿਹੜਾ ਇਸ ਬੱਚੇ ਦਾ ਸਨਮਾਨ ਵੀ ਕੀਤਾ ਸੀਗਾ ਉਸ ਟਾਈਮ ਦੇ ਉੱਪਰ। ਕਿੰਨੀਆਂ ਪ੍ਰਾਪਤੀਆਂ ਆਪਾਂ ਨੂੰ ਜਿਹੜੀਆਂ ਅਖਬਾਰ ਦੀਆਂ ਸੁਰਖੀਆਂ ਸਾਰਾ ਦੱਸ ਰਹੀਆਂ ਨੇ, ਕਿਵੇਂ ਜਾਪਾਨ ਯੂਨੀਵਰਸਿਟੀ ਜਾ ਕੇ ਆਇਆ ਬੱਚਾ ਇਹ। ਤੇ ਵੱਖ-ਵੱਖ ਜਿਹੜਾ ਲੈਕਚਰਾਰਾਂ ਵੱਲੋਂ ਸੰਬੋਧਿਤ ਕੀਤਾ ਜਾਂਦਾ ਸਮੇਂ-ਸਮੇਂ ਸਿਰ 'ਤੇ। ਵੇਖ ਰਹੇ ਹੋ ਤੁਸੀਂ ਤਸਵੀਰਾਂ ਸਾਰੀਆਂ ਨਜ਼ਰ ਆ ਰਹੀਆਂ ਨੇਗੀਆਂ, ਕਿਸ ਤਰ੍ਹਾਂ ਦੇ ਨਾਲ ਬੱਚਿਆਂ ਨੂੰ ਜਿਹੜੇ ਟੂਰ ਲਵਾਏ ਜਾਂਦੇ ਹੈਗੇ, ਕਿਸ ਤਰ੍ਹਾਂ ਦੇ ਨਾਲ ਜਿਹੜਾ ਚਿੜੀਆ ਘਰ ਹੈ ਉਹਦੀ ਸੈਰ ਵੀ ਕਰਾਈ ਜਾਂਦੀ ਹੈ ਬਕਾਇਦਾ ਤੌਰ 'ਤੇ, ਭਾਸ਼ਣ ਦਿੱਤੇ ਜਾਂਦੇ ਨੇ ਕਿ ਲੈਕਚਰਾਰ ਵੱਲੋਂ ਸਮੇਂ-ਸਮੇਂ 'ਤੇ, ਤੇ ਬੱਚਿਆਂ ਨੂੰ ਜਿਹੜਾ ਯੂਨੀਵਰਸਿਟੀ ਵਿਜ਼ਿਟ ਕਰਵਾਈ ਜਾਂਦੀਆਂ ਨੇ ਤੇ ਤਾਂ ਕਿ ਉਹਨਾਂ ਦੀ ਜਿਹੜੀ ਸ਼ਖਸੀਅਤ ਦਾ ਵਿਕਾਸ ਹੋ ਸਕੇ। ਇਸ ਤਰ੍ਹਾਂ ਤੁਸੀਂ ਲਗਾਤਾਰ ਇਹ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ meritorious ਸਕੂਲ ਬਠਿੰਡਾ ਦੁਆਰਾ ਜਿਹੜੀ ਪ੍ਰਾਪਤੀ ਹੈ, ਬਹੁਤ ਅਹਿਮ ਪ੍ਰਾਪਤੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹਦੇ ਵਿੱਚ ਤੁਸੀਂ ਨਤੀਜਿਆਂ ਵਿੱਚ ਜਿਹੜਾ ਲਗਾਤਾਰ ਵੇਖ ਰਹੇ ਹੋਗੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਇੱਕ ਨਤੀਜਿਆਂ ਦੇ ਵਿੱਚ ਲਗਾਤਾਰ ਦੇ ਵਿੱਚ ਇੱਕ ਵੱਡੀ ਜਿਹੜੀ ਜਿੱਤ ਸਾਨੂੰ ਦਿਖਾਈ ਦੇ ਰਹੀ ਹੈ ਪੜ੍ਹਾਈ ਦੇ ਖੇਤਰ ਦੇ ਵਿੱਚ। ਵਿਦਿਆਰਥੀਆਂ ਨੇ ਪੂਰੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਗਾ, ਪੰਜਾਬ ਦਾ ਨਾਮ ਰੌਸ਼ਨ ਕੀਤਾ ਗਾ, ਮੈਰੀਟੋਰੀਅਸ ਸਕੂਲਾਂ ਦਾ ਨਾਮ ਰੌਸ਼ਨ ਕੀਤਾ ਗਾ। ਪੂਰੇ ਮੈਰੀਟੋਰੀਅਸ ਸਕੂਲਾਂ ਦੇ ਵਿੱਚੋਂ 86 ਮੈਰਿਟਾਂ ਆਈਆਂ ਨੇ। ਇਹ ਵੀ ਸਾਰੇ ਤੁਹਾਨੂੰ ਇੱਕ ਜਲਦੀ ਇੱਕ ਵੀਡੀਓ ਦੇ ਰੂਪ ਦੇ ਵਿੱਚ ਸਮੁੱਚੇ ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਵੀਡੀਓ ਉਹ ਦਿਖਾ ਦਿੱਤੀ ਜਾਊਗੀ। ਇੱਕ ਵਾਰ ਫੇਰ ਦੇਖ ਰਹੇ ਹੋ ਤੁਸੀਂ ਸਾਰੀਆਂ ਤਸਵੀਰਾਂ, ਸ਼ਾਨਦਾਰ ਨਤੀਜੇ meritorious ਸਕੂਲ ਬਠਿੰਡਾ ਦੇ 23 ਵਿਦਿਆਰਥੀ ਮੈਰਿਟ ਲਿਸਟ ਦੇ ਵਿੱਚ, ਲਗਾਤਾਰਤਾ ਦੇ ਵਿੱਚ ਇਹ ਵਿਦਿਆਰਥੀਆਂ ਦੀਆਂ ਤੁਸੀਂ ਤਸਵੀਰਾਂ ਨੂੰ ਵੇਖ ਰਹੇ ਹੋਗੇ ਤੇ ਸਾਰੀ ਜਿਹੜੀ ਤੁਹਾਨੂੰ ਸਮੁੱਚੀ ਜਿਹੜੀ ਇੱਕ ਵੀਡੀਓ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਇੱਕ ਵਾਰ ਫੇਰ ਵਿਦਿਆਰਥੀ ਜਿਹੜਾ ਹੈਗੇ ਖੁਸ਼ੀ ਮਨਾਉਂਦੇ ਹੋਏ, ਭੰਗੜੇ ਪਾਉਂਦੇ ਹੋਏ ਤੁਹਾਨੂੰ ਜਿਹੜਾ ਦਿਖਾਈ ਦੇ ਰਹੇ ਨੇਗੇ। ਇਸ ਜਿਹੜੀ ਜਿੱਤ ਵਾਲੀ ਗੱਲ ਤੇ ਜਿਹੜਾ ਸਮੁੱਚਾ ਸਟਾਫ ਵਧਾਈ ਦਾ ਪਾਤਰ ਜਿਹੜਾ ਉਹ ਬੱਚਾ ਜਿਸ ਨੇ ਤੀਸਰਾ ਸਥਾਨ ਹਾਸਲ ਕੀਤਾ ਗਾ। ਸੋ ਵਿਦਿਆਰਥੀਓ, ਜਿਸ ਵੀਡੀਓ ਕਿਸ ਤਰ੍ਹਾਂ ਲੱਗੀ, ਇਹਨੂੰ ਲਾਈਕ ਕਮੈਂਟ ਕਰਿਓ ਤੇ ਅੱਗੇ ਸ਼ੇਅਰ ਕਰਿਓ, ਹਰੇਕ ਬੱਚੇ ਕੋਲੇ ਗੱਲ ਪਹੁੰਚੇ ਤਾਂ ਕਿ ਬੱਚਿਆਂ ਦੇ ਸੁਪਨੇ ਪੂਰੇ ਹੋਣ meritorious ਸਕੂਲਾਂ ਵਿੱਚ ਪੜ੍ਹਨ ਦੇ। ਤੇ ਇਸ ਨੂੰ ਜਿਹੜਾ ਹੈਗਾ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲਾ ਕਰਨੀ। ਚੈਨਲ ਤੇ ਨਵੇਂ ਹੋ, ਚੈਨਲ ਨਾਲ ਜਰੂਰ ਜੁੜਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਵਿਦਿਆਰਥੀਆਂ ਦੇ ਪੱਖੋਂ, ਸਿੱਖਿਆ ਦੇ ਪੱਖੋਂ, ਸੱਭਿਆਚਾਰਕ ਗਤੀਵਿਧੀਆਂ ਦੇ ਪੱਖੋਂ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ ਸਮੇਂ-ਸਮੇਂ ਸਿਰ ਤੇ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।